ਬਠਿੰਡਾ ਪਹੁੰਚੇ ਪੰਜਾਬ ਦੇ ਕੈਬਨਟ ਮੰਤਰੀ ਮਹਿੰਦਰ ਭਗਤ ਅਤੇ ਕਿਹਾ ਵਿਰੋਧੀਆਂ ਕੋਲ ਨਹੀਂ ਹੈ ਕੋਈ ਲੋਕਾਂ ਦੇ ਵਿੱਚ ਜਾਣ ਲਈ ਮੁੱਦਾ ਕਿਹਾ ਪ੍ਰਤਾਪ ਸਿੰਘ ਬਾਜਵਾ ਤੇ ਕੀਤਾ ਮਾਮਲਾ ਦਰਜ ਉਹ ਬਿਲਕੁਲ ਸਹੀ ਅਤੇ ਕਾਨੂੰਨ ਦੇ ਮੁਤਾਬਕ ਹੁਣ ਹੋ ਸਕਦੀ ਹੈ ਉਹਨਾਂ ਦੀ ਗ੍ਰਿਫਤਾਰੀ ਇਹ ਇਹ ਮਾਮਲਾ ਕਾਨੂੰਨ ਦਾ ਕਹਸ ਰਹੀ ਹੈ ਕਿ ਅੱਜ ਬਠਿੰਡਾ ਦੇ ਗਵਰਨਮੈਂਟ ਰਿੰਦਰਾ ਕਾਲਜ ਵਿਖੇ ਮਨਾਏ ਗਏ ਡਾਕਟਰ ਭੀਮrao ਅੰਬੇਡਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਇੱਕ ਸਮਾਗਮ ਕੀਤਾ ਗਿਆ ਜਿਸ ਦੇ ਵਿੱਚ ਬਠਿੰਡਾ ਸ਼ਹਿਰੀ ਦੇ ਵਿਧਾਇਕ ਜਗਰੂਪ ਸਿੰਘ ਗਿੱਲ ਬਠਿੰਡਾ ਆਪਣੇ ਦਿਹਾਤੀ ਦੇ ਵਿਧਾਇਕ ਅਮਿਤ ਰਤਨ ਕੋੜਫਤਾ ਉੱਜੋ ਹਲਕੇ ਦੇ ਵਿਧਾਇਕ ਮਾਟਰ ਜਸबीर ਸਿੰਘ ਅਤੇ ਨਾਲ ਉਹਨਾਂ ਦੇ ਚੇਅਰਮੈਨ ਵੀ ਹੋਰ ਆਪਣਾ ਮਜੂਦ ਸਨ ਜਿਲ੍ਹੇ ਦੇ ਡਿਪਟੀ ਕਮਿਸ਼ਨਰ ਮਜੂਦ ਸਨ ਅਤੇ ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤਸ ਨੇ ਜਿੱਥੇ ਦੇਸ਼ ਵਾਸੀਆਂ ਨੂੰ ਡਾਕਟਰ ਭੀਮrao ਅੰਬੇਡਕਰ ਦੇ ਜਨਮ ਦਿਹਾੜੇ ਦੇ ਉੱਤੇ ਮੁਬਾਰਕਬਾਦ ਦਿੱਤੀ ਉੱਥੇ ਨਾਲ ਨਾਲ ਉਹਨਾਂ ਗਿਆ ਕਿ ਜੋ ਪ੍ਰਤਾਪ ਸਿੰਘ ਬਾਜਵਾ ਤੇ ਮਾਮਲਾ ਦਰਜ ਕੀਤਾ ਗਿਆ ਉਹ ਸਾਡੇ ਵੱਲ ਬਿਲਕੁਲ ਸਹੀ ਕੀਤਾ ਗਿਆ ਜੋ ਉਹਨਾਂ ਨੇ ਬੋਲਿਆ ਉਹ ਬਿਲਕੁਲ ਗਲਤ ਸੀ ਅਸੀਂ ਦੇਸ਼ ਦੀ ਜਨਤਾ ਦੇ ਨਾਲ ਕੋਈ ਵੀ ਖਲਵਾੜ ਨਹੀਂ ਕਰਨ ਦੇਵਾਂਗੇ ਨਾਲ ਉਹਨਾਂ ਨੇ ਆਖਿਆ ਕਿ ਉਹਨ ਵਿਰੋਧੀ ਧਿਰ ਕੋਲ ਲੋਕਾਂ ਦੇ ਵਿੱਚ ਜਾਣ ਦੇ ਲਈ ਕੋਈ ਮੁੱਦਾ ਨਹੀਂ ਹੈ ਇਸ ਲਈ ਉਹ ਜਾਣ ਬੁਝ ਕੇ ਇਹ ਜਿਹੇ ਗੱਲਾਂ ਆਪਣਾ ਕਰ ਰਹੇ ਹਨ ਤੇ ਨਾਲ ਸਖਵੀਰ ਬਾਦਲ بے ਸੰਬੰਧੀ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜਨਤਾ ਹੈ ਸਭ ਜਾਣਦੀ ਹੈ ਇਹ ਆਉਣ ਵਾਲੇ ਕੰਮ ਦੇ ਵਿੱਚ ਜਨਤਾ ਵੱਲੋਂ ਹੀ ਫੈਸਲਾ ਕੀਤਾ ਜਾਵੇਗਾ ਕਿ ਜੋ ਸਖਵੀਰ ਬਾਦਲ ਨੂੰ ਪ੍ਰਦਾਨ ਆਪਣਾ ਬਣਾਇਆ ਗਿਆ ਹੈ ਉਹ ਸਹੀ ਬਣਾਇਆ ਜਾਂ ਗਲਤ ਆਓ ਉਸ ਨੂੰ ਸੁਣਾਉਣੇ ਆ ਕੀ ਕਹਿੰਦੇ ਪੰਜਾਬ ਦੇ ਕੈਬਨਟ ਮੰਤਰੀ ਮਹਿੰਦਰ ਭਗਤਾ ਅੱਜ ਦਾ ਦਿਨ ਇੱਕ ਇਤਿਹਾਸਿਕ ਔਰ ਮਹਾਨ ਦਿਵਸ ਹੈ ਜਦੋਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤ ਰਤਨ ਡਾਕਟਰ ਭੀਮਰਾ ਅੰਬੇਦਕਰ ਜੀ ਦਾ ਜਨਮ ਦਿਨ ਹੋਇਆ ਆ 14 ਅਪ੍ਰੈਲ ਨੂੰ 1891 ਵਿੱਚ ਇੱਕ ਮਹਾਨ ਸ਼ਖਸੀਅਤ ਨੇ ਸਾਡੇ ਦੇਸ਼ ਵਿੱਚ ਜਨਮ ਲਿਆ ਸਾਨੂੰ ਇਸ ਗੱਲ ਦਾ ਫਕਰ ਹੈ ਮਾਨ ਹੈ ਔਰ ਅੱਜ ਮੈਂ ਚਾਹਾਂਗਾ ਕਿ ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰਿਆਂ ਦੀ ਡਿਊਟੀ ਲਗਾਈ ਹੈ ਕਿ ਅਸੀਂ ਹਰ ਜ਼ਿਲ੍ਹੇ ਜਾ ਕੇ ਡਾਕਟਰ ਭੀਮਰਾ ਅੰਬੇਦਕਰ ਦਾ ਜਨਮ ਦਿਨ ਮਨਾਈਏ ਔਰ ਲੋਕਾਂ ਨੂੰ ਦਸੀਏ ਕਿ ਡਾਕਟਰ ਸਾਹਿਬ ਦੇ ਜੀਵਨ ਵੈਸੇ ਸਾਡੀ ਸਰਕਾਰ ਦੀ ਜਦੋਂ ਸ਼ੁਰੂਆਤ ਹੋਈ ਅਸੀਂ ਉਸ ਵੇਲੇ ਵੀ ਜੋ ਆਪਣਾ ਪਹਿਲੀ ਵਾਰੀ ਹੋਇਆ ਹੈ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਡਾਕਟਰ ਭੀਮਰਾ ਮੇਦਕਰਦੀ ਦੀ ਤਸਵੀਰ ਲਗਾਈ ਗਈ ਸੀ ਜਦੋਂ ਭਾਰਤ ਵਿੱਚ ਤਸਵੀਰ ਲਗਾਈ ਗਈ ਪਹਿਲੀਆਂ ਸਰਕਾਰਾਂ ਡਾਕਟਰ ਭੀਮਰਾ ਮੇਦਕਰ ਦਾ ਨਾਂ ਤੇ ਬਹੁਤ ਜ਼ਪਦੇਰੇ ਵੋਟਾਂ ਲੈਣ ਵਾਸਤੇ ਪਰ ਕਿਸੇ ਨੇ ਵੀ ਇਹਨਾਂ ਦੇ ਵਾਸਤੇ ਕੋਈ ਨਹੀਂ ਕੁਝ ਕੀਤਾ ਕਿ ਇਹਨਾਂ ਦੇ ਨਾਂ ਨੂੰ ਕਿਵੇਂ ਪਰ ਫੁੱਲਤ ਕੀਤਾ ਜਾਵੇ ਕਿਵੇਂ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ ਸੋ ਸਾਨੂੰ ਇਸ ਗੱਲ ਦਾ ਫਕਰ ਹੈ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਇੱਕ ਬਹੁਤ ਹੀ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਕਿ ਅੱਜ ਸਾਰੇ ਪੰਜਾਬ ਸਾਰੇ ਜ਼ਿਲ੍ਹਿਆਂ ਵਿੱਚ ਸਰਕਾਰ ਵੱਲੋਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਮੈਂ ਵੀ ਅੱਜ ਬਠਿੰਡੇ ਦੇ ਵਿੱਚ ਪਹਿਲੇ ਆ ਕੇ ਉਹਨਾਂ ਨੂੰ ਪੁਸ਼ਪਾਂਜਲੀ ਦਿੱਤੀ ਹੈ ਵਰਮਲਾ ਕੀਤੀ ਹੈ ਔਰਦੇ ਬਾਅਦ ਅੱਜ ਅਸੀਂ ਕਾਲੀ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੇ ਉੱਪਰ ਸਾਰੇ ਚਰਚਾ ਕਰਾਂਗੇ ਜਨਮ ਦਿਨ ਮਨਾ ਰਹੇ ਹਾਂ ਪੰਨੂ ਵਰਗੇ ਮਹੌਤਸਵ ਕਰ ਰਹੇ ਪੰਜਾਬ ਦੇ ਜੀਵੀਆਂ ਸਟੇਟ ਦੇਖੋ ਕਿ ਇਹ ਕੁਝ ਸ਼ਰਾਤੀ ਤੱਤ ਜਿਹੜੇ ਹੁੰਦੇ ਨੇ ਹਮੇਸ਼ਾ ਲਗਾਤਾਰ ਜਦੋਂ ਦੁਨੀਆ ਬਣੀ ਤਦ ਦੇ ਹੀ ਕੁਛ ਨਾ ਕੁਛ ਮਾੜੇ ਲੋਕ ਪੈਦਾ ਹੁੰਦੇ ਆਏ ਨੇ ਔਰ ਇਹਨਾਂ ਲੋਕਾਂ ਦਾ ਬੇਸਲੈਸ ਗੱਲ ਕਿਉਂਕਿ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਅਮਨ ਸ਼ਾਂਤੀ ਨੂੰ ਖਰਾਬ ਕੀਤਾ ਜਾਵੇ ਮਗਰ ਇਹ ਅਸੀਂ ਕਿਸੇ ਕੀਮਤ ਨਹੀਂ ਹੋਣ ਦੇਵਾਂਗੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਦਰਪੰਤਰ ਸਿਮਰਨ ਸਿੰਘ ਸਾਹਿਬ ਜੀ ਵੱਲੋਂ ਬਿਲਕੁਲ ਕਲੀਅਰ ਸੰਦੇਸ਼ ਹੈ ਕਿ ਪੰਜਾਬ ਦੀ ਸ਼ਾਂਤੀ ਨੂੰ ਕਿਸੇ ਕੀਮਤ ਤੇ ਭੰਗ ਨਹੀਂ ਹੋਣ ਦਿੱਤਾ ਜਾਵੇਗਾ ਸਾਨੂੰ ਇਸ ਗੱਲ ਦੇ ਮਾਣ ਹੈ ਔਰ ਦੇਖੋਗੇ ਉਹਨਾਂ ਨੇ ਕਿਹਾ ਪਰ ਕੁਝ ਵੀ ਸਾਰੇ ਸੜਾ ਪ੍ਰਸ਼ਾਸਨ ਜੋ ਹੈ ਉਹ ਵੀ ਉਧਰ ਲੱਗਾ ਹੈ ਪਰ ਅਸੀਂ ਕਿਸੇ ਵੀ ਜੋ ਪਹਿਲੇ ਵੀ ਜੋ ਘਟਨਾ ਹੋਈ ਹੈ ਸਾਡੇ ਜੰਦਰ ਵਿੱਚ ਮਨਜਨ ਕਾਲੀਆ ਦੇ ਉੱਪਰ ਕੁਝ ਸਾੜੀ ਤੱਤਵਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ ਪਰ ਸਾਡੀ ਪੁਲਿਸ ਨੇ ਸਾਰੇ ਪ੍ਰਸ਼ਾਸਨ ਨੇ ਵਿਦ ਅ ਨੋ ਟਾਈਮ ਇੱਕ ਦੋ ਦਿਨ ਦੇ ਵਿੱਚ ਹੀ ਉਹਨੂੰ ਜੋ ਮੇਨ ਕਿੰਗ ਪਿੰਸੀ ਉਹਨੂੰ ਪਕੜ ਲਿਆ ਹੈਗਾ ਔਰ ਪੰਜਾਬ ਵਿੱਚ ਕੋਈ ਵੀ ਅਗਰ ਆਦਮੀ ਮਾੜਾ ਕੰਮ ਕਰੇਗਾ, ਗਲਤ ਕੰਮ ਕਰੇਗਾ, ਪੰਜਾਬ ਦੀ ਸ਼ਾਂਤੀ ਨੂੰ ਪੰਕੜਨ ਦੀ ਕੋਸ਼ਿਸ਼ ਕਰੇਗਾ, ਉਹਨੂੰ ਬទ ਬទ ਜ਼ਾਬਤੇ ਜਾਏਗੀ ਔਰ ਉਹਨੂੰ ਬਖਸ਼ਾ ਵੀ ਨਹੀਂ ਜਾਏਗਾ। ਉਹਦੇ ਬਾਰੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੱਲ ਹੀ بڑا ਕਲੀਅਰ ਸੰਦੇਸ਼ ਦਿੱਤਾ ਹੈ ਕਿ ਅਸੀਂ ਕਿਸੇ ਨੂੰ ਲੋਕਾਂ ਨੂੰ ਬਹਿਕਾਨ ਵਾਸਤੇ, ਲੋਕਾਂ ਨੂੰ ਮਿਸਲੀਡ ਕਰਨ ਦਾ ਕੋਈ ਮੌਕਾ ਨਹੀਂ ਦੇਵਾਂਗੇ ਔਰ ਨਾ ਅਸੀਂ ਉਹਨਾਂ ਨੂੰ ਦੇਣ ਦਵਾਂਗੇ ਮਿਸਲੀਡ ਕਰਨ ਦਵਾਂਗੇ। ਉਹਨਾਂ ਨੇ ਦੇਖੋ ਕੱਲ ਹੀ ਸਖਤ ਕੀਤੇ ਨੇ ਔਰ ਉਹਨਾਂ ਦੇ ਫਾਈਰ ਦਰਜ ਫਰਸਟ ਟਾਈਮ ਹੋਇਆ ਹੈਗਾ ਪੰਜਾਬ ਦੀ ਹਿਸਟਰੀ ਦੇ ਵਿੱਚ ਕਿ ਕਿਸੇ ਲੀਡਰ ਆਫ oppositon ਦੇ ਲੀਡਰ ਦੇ ਉੱਪਰ FIR ਹੋਈ ਹੋਵੇ ਇਹ ਕੋਈ ਛੋਟੀ ਗੱਲ ਨਹੀਂ ਇਸ ਕਰਕੇ ਇਸ ਤੋਂ ਸਾਫ ਕਲੀਅਰ ਹੈ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਤੈਅ ਕੀਤਾ ਹੈ ਕਿ ਅਸੀਂ ਪੰਜਾਬ ਦੀ ਸ਼ਾਂਤੀ ਨੂੰ ਪੰਗ ਨਹੀਂ ਹੁੰਦੇ ਨਾ ਕਿਉਂਕਿ ਹੁਣ ਲੋਕੀ ਦੂਜੇ ਜੋ ਪਾਰਟੀਆਂ oppositon ਹੈ ਉਹ ਜੈਲਸ ਕਰ ਰਹੀਆਂ ਨੇ ਕਿ ਪੰਜਾਬ ਵਿੱਚ ਚੌਥੀ ਮੁਕੀਕ ਵਿਕਾਸ ਕਿਉਂ ਹੋ ਰਿਹਾ ਹੈਗਾ ਸੋ ਇਸ ਕਰਕੇ ਜੋ ਹੈ ਉਹ ਤਾਂ ਇੰਦਾਂ ਦੀ ਗਲਵਾ ਮਤਾ ਕਰ ਰਹੇ ਨੇ ਦੇਖੋ ਜਿਹੜਾ ਹੁੰਦਾ ਹੈ ਲਾਅ ਨੇ ਆਪਣਾ ਦੇ ਵਿਲ ਡੂ ਥੇਅਰ ਲਾਫ ਕੋਰਸ ਉਹਨਾ ਕਰਨਾ ਕਰਨਾ ਹੈਗਾ ਬਾਕੀ ਜਿਹੜਾ ਉਹ ਐਫਆਰ ਕੀਤੀ ਹੈਗੀ ਜੋ ਅਗੂ ਨੈਕਸਟ ਸਟੈਪ ਹੋਏਗਾ ਉਹ ਵੀ ਸਰਕਾਰ ਕਰੇਗੀ ਚੀਅਰ ਲਾਅ ਆਰਡਰ ਤੇ ਸਵਾਲ ਖੜੇ ਕਰ ਰਹੇ ਕਹਿੰਦੇ ਲਾਅ ਆਰਡਰ ਕਿੱਧਰ ਹੋ ਗਿਆ ਪੰਜਾਬ ਦੇ ਦੇਖੋ ਮੈਂ ਉਹ ਕਿਹਾ ਕਿ oppositon just to want show ki we are alive ਉਹ ਐਕਸਟਰਾ ਮੋਨੋਕਲ ਕੋਨਾਗਾ ਮੁੱਦਾ ਹੈਗਾ ਨਾ ਉਹਨਾਂ ਦੀ ਕੋ ਪੁੱਛਗਛ ਨਹੀਂ ਲੱਗੀ ਜਨਤਾ ਉਹਨਾਂ ਨੂੰ ਭੁੱਲ ਚੁੱਕੀ ਹੈਗੀ ਆਪਣੇ ਆਪ ਨੂੰ ਬਰਕਰਾਰ ਰੱਖਣ ਵਾਸਤੇ ਦੱਸਣ ਵਾਸਤੇ ਕਿਸੇ ਜਿੰਦਾ ਹੈਗੇ ਆ ਤਾਂ ਹੀ ਮਤਲਬ ਕਿ ਉਹਦਾਂ ਦੇ ਬਿਆਨ ਦਿੰਦੇ ਨੇ ਹੋਰ ਕੋਈ ਗੱਲ ਨਹੀਂ ਹੈਗੀ ਸੁਖਬੀਰ ਬਾਦਲੂ ਜੀ ਨੂੰ ਕੱਲ ਜਿਹੜਾ ਪ੍ਰਣਾਲ ਬਣਾਇਆ ਦੁਆਰਾ ਦੇਖੋ ਉਹਨਾਂ ਦੀ ਆਪਣੀ ਪਾਰਟੀ ਦਾ ਮੈਟਰ ਹੈਗਾ ਦੇਖੋ ਕੋਈ ਪਾਰਟੀ ਆਪਣਾ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਸਕਦੀ ਹੈਗੀ ਇਸ ਕਰਕੇ ਅਸੀਂ ਉਹਨਾਂ ਦੀ ਦਖਲ ਨਹੀਂ ਦੇ ਸਕਦੇ ਆ ਕਿ ਬਾਕੀ ਜਨਤਾ ਦੇਖੇਗੀ ਕਿ ਕੀ ਫੈਸਲਾ ਕਰੇਗੀ ਕਿ ਕੀ ਉਹਨਾਂ ਠੀਕ ਕੀਤਾ ਗਲਤ ਕੀਤਾ ਜਨਤਾ ਹੈ ਜਨਤਾ ਹੈ ਸਭ ਜਾਣਦੀ ਹੈ ਥੈਂਕ ਯੂ ਵੈਰੀ ਮਚ